ਪਤਾ ਸੀ ਡਾਇਰੈਕਸ਼ਨ ਨਹੀਂ ਪਤਾ ਸੀ ਬਹੁਤ ਤੱਕੇ ਠੇਡੇ ਖਾ ਕੇ ਸਿੱਖੀ ਤੋਂ ਆਈ ਥਿੰਕ ਵਾਪਸ ਓਨ ਦਾ ਇੱਕ ਮੋਟਿਵ ਹੈ ਵੀ ਸੀ ਕਿ ਹੁਣ ਜਿਹੜੀਆਂ ਅਗਰੀਆਂ ਪੀੜ੍hiyan ਨੇ ਸਾਡੀਆਂ ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ ਪੰਜਾਬ ਦੇ ਬੱਚੇ ਨੇ ਜਾਂ ਆਪਣੇ ਇੰਡੀਆ ਦੇ ਬੱਚੇ ਨੇ ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨਹੀਂ ਉਹਨਾਂ ਨੂੰ ਡਾਇਰੈਕਸ਼ਨ ਦੇਈਏ ਤੇ ਉਹਨਾਂ ਦੇ ਰਾਹ 'ਚ ਜਿਹੜੇ ਕੰਢੇ ਥੋੜੇ ਝੁੱਕਦੇ ਏ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਹੀ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ ਇੰਨੀਆਂ ਟੇਡੀਆਂ ਹੁੰਦੀਆਂ ਨੇ ਮਾਸ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ ਸੋ ਆਈ ਥਿੰਕ ਉਹ ਦੋ ਮੇਜਰ ਫੈਕਟਰਸ ਇਹ ਸਾਡੀ ਆਪਣੀ ਜਿਹੜੀ ਮੇਰੀ ਪਰਸਨਲੀ ਕਿ ਮੇਰੇ ਅੱਗੇ ਬੱਚੇ ਜਿਹੜੇ ਨੇ ਉਹ ਇੱਥੇ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਖੇਡਣ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਹੋਣ ਐਂਡ ਸੈਕੰਡਲੀ ਕਿ ਐਜੂਕੇਸ਼ਨ ਦੇ ਪੁਆਇੰਟ ਆਫ View ਦੇ ਨਾਲ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਕ ਚੰਗੀ ਸੇਧ ਤੇ ਇਹ ਡਾਇਰੈਕਸ਼ਨ ਦਈਏ ਮੈਡਮ ਉਹਨਾਂ ਨੂੰ ਸੁਣੋ ਸੁਣੋ ਸਮਝਾ ਲਿਓ ਕਿਦਾਂ ਜਿਆ ਖੇਡਣਾ ਹੈ ਬਹੁਤ ਵਧੀਆ ਜੀ ਹੁਣ ਇਸ ਦਰ ਤੋਂ ਵੱਡਾ ਕੋਈ ਦਰ ਹੈ ਇੱਕ ਸਿੱਖ ਹੋਣ ਦੇ ਨਾਤੇ ਵੀ ਮਾਨ ਮਹਿਸੂਸ ਹੁੰਦਾ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਨੇ ਅਸੀਂ ਇਸ ਸਰਤੀ ਤੇ ਆਏ ਆ ਤੇ ਇਸ ਤੋਂ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਤਾਂ ਪਹਿਲਾਂ ਹੀ ਸੀ ਐਂਡ ਆਈ ਥਿੰਕ ਇਹ ਤੋਂ ਬਾਅਦ ਹੋਰ ਪੋਜ਼ਿਟਿਵ ਆ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ ਮਨੂੰ ਪੰਜਾਬ ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ ਉਹ ਜਿਹੜੇ ਬਾਹਰ ਜਾਂਦੇ ਪਏ ਆ ਬਾਹਰ ਮੇਰੇ ਇਹਦਾ ਪਰਸਪੈਕਟਿਵ ਇਹ ਹੈ ਕਿ ਬਾਹਰ ਜਾਣਾ ਗਲਤ ਨਹੀਂ ਹੈ ਬਾਹਰ ਜਾਣਾ ਟਾਰਗੇਟ ਨਹੀਂ ਹੋਣਾ ਚਾਹੀਦਾ ਸੋ ਜਦੋਂ ਅਸੀਂ ਗਏ ਸੀ ਕਿ ਬਾਹਰ ਬਾਹਰ ਤਾਂ ਸਾਡਾ ਮਨੋਰਥ ਇਹ ਨਹੀਂ ਸੀ ਕਿ ਅਸੀਂ ਬਾਹਰ ਜਾਣੇ ਇਸ ਲਈ ਅਸੀਂ ਪੜ੍ਹਿਆ ਜਾਂ ਇਸ ਲਈ ਅਸੀਂ ਵੀਜ਼ਾ ਲਾਈਏ ਜਾਂ ਇਸ ਲਈ ਐਫਰਟ ਕਰੀਏ ਮੋਟਿਵੇਸ਼ਨ ਇਹ ਸੀ ਕਿ ਅਸੀਂ ਪੜ੍ਹਨਾ ਹੈ ਅਸੀਂ ਵਰਲਡ ਕਲਾਸ ਐਜੂਕੇਸ਼ਨ ਲੈਣੀ ਹੈ ਬਾਹਰ ਜਾਣਾ ਉਸ ਦਾ ਇੱਕ ਜਰੀਆ ਸੀ ਸੋ ਇਟ ਵਾਸ ਅ ਟੂਲ ਫਾਰ ਅਸ ਕਿ ਉੱਥੇ ਇੱਕ ਵਰਲਡ ਕਲਾਸ ਐਜੂਕੇਸ਼ਨ ਹੈ ਜਿਹੜੀ ਸਾਡੇ ਇੰਸਟੀਟਿਊਸ਼ਨਸ ਵਿੱਚ ਅਨਫੋਰਚਨਟਲੀ ਹਾਲੇ ਤੱਕ ਮਿਸਿੰਗ ਹੈ ਸੋ ਆਈ ਥਿੰਕ ਕਿ ਜਿਹੜੇ ਬੱਚੇ ਬਾਹਰ ਵੀ ਜਾਂਦੇ ਨੇ ਜਾਂ ਉਹਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ ਐਕਸਪਲੋਰ ਕਰਨਾ ਚਾਹੀਦਾ ਹੈ ਦੁਨੀਆ ਦੇਖੀ ਚਾਹੀਦੀ ਹੈ ਪਰ ਟਾਰਗੇਟ ਕਰੋ ਵੱਡੇ ਡ੍ਰੀम्स ਰੱਖੋ ਸੋ ਇਫ ਯੂ ਵਾਂਟ ਟੂ ਗੋ ਅਬ੍ਰੋਡ ਤਾਂ ਵੱਡੀਆਂ ਯੂਨੀਵਰਸਿਟੀਆਂ ਨੂੰ ਟਾਰਗੇਟ ਕਰੋ ਪਲਸ 2 ਕਰਕੇ ਡਿਪਲੋਮਾ ਕਰਕੇ ਤੁਸੀਂ ਉੱਥੇ ਜਾਂਦੇ ਹੋ ਤੁਸੀਂ ਛੋਟੇ-ਮੋਟੇ ਕਿਤੇ ਕਰਦੇ ਹੋ ਤਾਂ ਕੈਰੀਅਰ ਵਾਈਜ਼ ਇੰਟੈਲੈਕਚੁਅਲ ਪੁਆਇੰਟ ਆਫ 뷰 ਦੇ ਨਾਲ ਸਕਾਲਰਲੀ ਪਰਸਪੈਕਟਿਵ ਦੇ ਨਾਲ ਤੁਸੀਂ ਉਸ ਤੋਂ ਅੱਗੇ ਨਹੀਂ ਵਧ ਸਕਦੇ ਸੋ ਉੱਥੇ ਵੀ ਜਾਣਾ ਹੈ ਤੇ ਟਾਰਗੇਟ ਬਹੁਤ ਵੱਡੇ ਕਰਕੇ ਜਾਣੇ ਚਾਹੀਦੇ ਨੇ ਬਾਹਰ ਜਾਣ ਦੇ ਮਨੋਰਥ ਨਾਲ ਸੈਟਲ ਹੋਣ ਦੇ ਮਨੋਰਥ ਨਾਲੋਂ ਜ਼ਿਆਦਾ ਉੱਥੇ ਜਾ ਕੇ ਅਸੀਂ ਵੈਲਿਊ ਕੀ ਲੈਣੀ ਹੈ ਉਹ ਲੈਣੀ ਚਾਹੀਦੀ ਹੈ ਸੈਕੰਡਲੀ ਕੋਈ ਸਮਾਂ ਸੀਗਾ ਕਿ ਜਦੋਂ ਇੱਕ ਚਾਰ ਮੁੰਡਾ ਸੀਗਾ ਕਿ ਬਾਹਰ ਜਾਣਾ ਸੈਟਲ ਹੋਣਾ ਔਖਾ ਲੱਗਦਾ ਸੀ ਤੇ ਅਸੀਂ بڑے ਢੇਡੇ ਰਸਤੇ ਵੀ ਲੱਭਦੇ ਆਂ ਦੁਨੀਆ ਇੱਕ ਵਰਲਡ ਇੱਕ ਗਲੋਬਲ ਵਿਲੇਜ ਬਣ ਗਿਆ ਤੋਂ ਕੰਟਰੀਸ ਤੁਹਾਨੂੰ ਐਜ਼ ਅ ਟੂਰਿਸਟ ਇਨਵਾਈਟ ਕਰਦੀਆਂ ਨੇ ਸੋ ਤੁਸੀਂ ਕਿਤੇ ਇੱਥੇ ਵੀ ਆਪਣੇ ਪੂਰੇ ਰੋਜ਼ਗਾਰ ਇਸਟੈਬਲਿਸ਼ ਕਰ ਸਕਦੇ ਹੋ ਤੇ ਜੇ ਘੁੰਮਣਾ ਫੇਰਨਾ ਤੁਸੀਂ ਵੈਸੇ ਵੀ ਜਾ ਸਕਦੇ ਹੋ ਸੋ ਬਾਹਰ ਸੈਟਲ ਹੋਣਾ ਹੀ ਇੱਕ ਸੈਟਲ ਹੋਣਾ ਜਾਂ ਪੂਰੇ ਇੱਥੇ ਜ਼ਮੀਨਾਂ ਵੇਚ ਕੇ ਹੀ ਬਿਲਕੁਲ ਸ਼ਿਫਟ ਹੋ ਜਾਣਾ ਕੋਈ ਇਕੱਲਾ ਰਾ ਨਹੀਂ ਹੈ ਬਾਹਰ ਜਾਣਾ ਹਾਂਜੀ ਕਿ ਤੁਹਾਡੇ ਨਾਲ ਕਿੰਨੀ ਸੰਭਾਲ ਕਰਨ ਜਿਹੜਾ ਇੰਟੈਲੀਜੈਂਸ ਪ੍ਰੋਜੈਕਟ ਆਨਫੀਸ਼ੀਅਲ ਇੰਟੈਲੀਜੈਂਸ ਕੋਰਡਰ ਸਿੱਖਣਾ ਚਾਹੁੰਦੇ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਭਾਲ ਕਰਨ ਕਿਸ ਤਰ੍ਹਾਂ ਉਹ ਤੁਹਾਡੇ ਨਾਲ ਰਜਿਸਟਰ ਕਰਾ ਲਿਆ ਹਾਂ ਹਾਂਜੀ ਆਈ ਥਿੰਕ ਡਾਕਟਰ ਸੇਂਗ ਉਹ ਕਹਿੰਦੇ ਚਾ ਸੀ ਨਾ ਪੰਜਾਬ ਇਹ ਐਕਸਲੈਂਸ ਪ੍ਰੋਗਰਾਮ ਰਨ ਕਰਦੇ ਆਂ ਜੀ ਪੰਜਾਬ ਇਹ ਐਕਸਲੈਂਸ ਦੀ ਵੈਬਸਾਈਟ ਹੈ ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ ਸੰਦੀਪ ਸਿੰਘ ਸੰਧਾ ਜਾਂ ਪੰਜਾਬ ਇਹ ਐਕਸਲੈਂਸ ਸਰਚ ਮਾਰਨਗੇ ਪੰਜਾਬ AI ਐਕਸਲੈਂਸ ਉਹ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ ਉੰਤੇ ਸਾਰੀਆਂ ਡਿਟੇਲਸ ਨੇ ਕੋਰਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ ਕੋਰਸ ਦੇ ਰਿਕਾਰਡਿੰਗਸ ਵੀ ਅਵੇਲੇਬਲ ਨੇ ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ ਸਾਰਾ ਕੁਝ ਔਨਲਾਈਨ ਅਵੇਲੇਬਲ ਰਹਿੰਦਾ ਹੈ ਹਰ ਹਫਤੇ ਕਲਾਸਸ ਵੀ ਬੱਚਿਆਂ ਦੀਆਂ ਚੱਲਦੀਆਂ ਰਹਿੰਦੀਆਂ ਨੇ ਡਿਟੇਲਸ ਵੀ ਰਹਿੰਦੀਆਂ ਨੇ ਉੱਥੋਂ ਕਾਫੀ ਅਪਡੇਟ ਰਹਿੰਦੀ ਹੈ ਟੀਮ ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ ਇਸ ਲਈ ਬੜੇ ਸਾਨ ਤਰੀਕੇ ਨੇ ਸਾਡਾ ਨਾਮ ਸਰਚ ਕਰ ਲੈਣ ਜਾਂ ਪੰਜਾਬੀ ਐਕਸਲੈਂਸ ਸਰਚ ਕਰ ਲੈਣ ਉਹਨਾਂ ਨੂੰ ਇਹ ਇਨਫੋਰਮੇਸ਼ਨ ਮ ਮੇਰਾ ਨਾਮ ਜੀ ਡਾਕਟਰ ਸੰਦੀਪ ਸਿੰਘ ਸੰਧਾ ਹੈ ਜੀ ਮੇਰੀ ਬੈਚਲਰ ਇਹ ਤੋਂ ਆਈਟੀ ਰੁੜਕੀ ਤੋਂ ਆ ਮਾਸਟਰ ਤੇ ਪੀ ਐਚ ਡੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਲਾਸ ਐਂਜਲਸ ਤੋਂ ਆ ਅਮਰੀਕਾ ਵਿੱਚ ਮੈਂ ਅਰਾਊਂਡ 8 ਟੂ 9 ਇਅਰਸ ਰਿਹਾ ਸੀ ਉੱਥੇ ਰਹਿੰਦੇ ਹਾਂ ਬਹੁਤ ਵੱਡੀਆਂ ਕੰਪਨੀਆਂਸ ਵਿੱਚ AI ਲੀਡ ਕੀਤੀ ਹੈ Amazon ਉਹ Rack IBM ਰਿਸਰਚ TerraData Arm ਮੋਸਟ ਰੀਸੈਂਟਲੀ ਬੈਕਰ ਵਿੱਚ ਕੰਮ ਕੀਤਾ ਉੱਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜ੍ਹਾਉਂਦੇ ਸੀ ਉੱਥੇ ਵੀ ਸਾਡਾ ਇੱਥੇ ਮੇਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ 10-15 ਸਾਲ ਜੋ ਯੁੱਗ ਹੈ AI ਦਾ ਯੁੱਗ ਹੈ AI ਨੇ ਡਾਕਟਰਸ ਇੰਜੀਨੀਅਰਸ ਲੋਅਰ ਸਭ ਵਿੱਚ ਵੱਡ ਜਾਣਾ ਫਾਰਮਰਸ ਵਿੱਚ ਵੀ ਵੱਡ ਜਾਣਾ ਹਰ ਕਿਤੇ ਵਿੱਚ ਵੱਡਣਾ ਇਸ ਲਈ ਇਹਨੇ ਸਾਨੂੰ ਯੂਜ਼ਰਸ ਬਣਾ ਦੇਣਾ ਕਿ ਸਾਡੇ ਬੱਚੇ AI ਕ੍ਰੀਏਟ ਕਰਨਾ ਸਿੱਖਣਗੇ ਕਿ ਨਹੀਂ ਉਹ ਸਭ ਤੋਂ ਵੱਡਾ ਚੈਲੰਜ ਸੀ ਕਿਉਂਕਿ ਸਾਡੇ ਛੋਟੇ ਪਿੰਡੇ ਸ਼ਹਿਰਾਂ ਵਿੱਚ ਗਾਈਡੈਂਸ ਬਿਲਕੁਲ ਮਿਸਿੰਗ ਸੀ ਅਸੀਂ ਇੱਥੇ ਆਏ 2025 ਵਿੱਚ ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟਰਾਂਸਫਰ ਹੋਏ ਮਤਲਬ 2 ਟਾਈ ਮਹੀਨਿਆਂ ਵਿੱਚ ਅਸੀਂ ਕਲਾਸਿਸ ਸ਼ੁਰੂ ਕੀਤੀਆਂ ਪਹਿਲੇ ਬੈਚ ਵਿੱਚ ਸਾਡੇ ਕੋਲ 600 ਤੋਂ ਵੱਧ ਬੱਚਾ ਰਜਿਸਟਰਡ ਆ ਜੋ ਅਲੱਗ-ਅਲੱਗ 80+ ਸਿਟੀਆਂ ਇੰਡੀਆ ਦੇਰ ਰਜਿਸਟਰਡ ਆ ਕੁਝ ਬੱਚੇ ਅਮਰੀਕਾ ਯੂਰਪਾ ਇਮਨ ਅਫਰੀਕਾ ਤੋਂ ਵੀ ਬੱਚੇ ਪੜ੍ਹਦੇ ਨੇ ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ AI ਯੂਸ ਹੁੰਦੀ ਆ ਉਹ ਬਣਾਣੀ ਸਿਖਾਉਂਦੇ ਆ ਕਿਉਂਕਿ ਮੇਰੀ PhD ਵੀ ਇਸ ਵਿੱਚ ਹੀ ਆ ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ ਫੋਨ ਦੇ CPU ਡਿਜ਼ਾਈਨ ਜੋ AI ਨਾਲ ਹੁੰਦੇ ਨੇ ਉਹ ਮੇਰੀ PhD 'ਚ ਮੈਂ ਬਣਾਈ ਹੋਈ ਹੈ ਮਤਲਬ ਬਹੁਤ ਸਾਰੇ ਲੋਕ AI ਦਾ ਕੰਮ ਸਾਡਾ ਵਰਥ ਦੇ ਵੀ ਨੇ ਸਾਡਾ ਇੱਥੇ ਮੇਨ ਆਉਣ ਦਾ ਕਾਰਨ ਸੀ ਕਿ ਬੱਚਿਆਂ ਨੂੰ ਸੇਧ ਮਿਲੇ ਉਹਨਾਂ ਲਈ ਕੈਰੀਅਰ ਆਪਸ਼ਨਸ ਬਣ ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ AI ਸਿਖਾਈ ਜਾਏ ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਾ ਨੂੰ ਪੜ੍ਹਾ ਰਹੇ ਆਂ 8ਵੀਂ 9ਵੀਂ 10ਵੀਂ ਵਿੱਚ ਉਹ ਜੋ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ ਬਹੁਤ ਕੁਝ ਬਦਲ ਜਾਣਾ ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਣ ਵਾਲਾ ਜੋ ਅਗਾ ਦਾ ਯੁੱਗ ਹੈ ਬਹੁਤ ਜ਼ਿਆਦਾ ਬਦਲ ਗਿਆ AI ਨੇ ਸਭ ਕੁਝ ਚੇਂਜ ਕਰ ਦੇਣਾ ਇਹ ਕਹਿ ਲਓ ਬਹੁਤ ਸਾਰੀਆਂ ਨੌਕਰੀਆਂ ਨੂੰ ਬਦਲ ਦੇਣਾ ਬਹੁਤ ਸਾਰੇ ਕਿਤੇ ਨਵੇਂ ਪੈਦਾ ਕਰਦੇ ਨੇ ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ ਇਸ ਲਈ ਅਸੀਂ ਵਾਪਸ ਆਏ ਜੀ ਹਾਂ ਜੀ ਪੰਜਾਬ ਦਾ ਲੱਖ ਰੁਪਇਆ ਲਾ ਕੇ ਅਮਰੀਕਾ ਸੈਟ ਉੱਪਰ ਕਰੋੜ ਰੁਪਏ ਲਾ ਕੇ ਹਾਂ ਜੀ ਤੁਸੀਂ ਬੜਾ ਸੁਪਰੀਮ ਛੱਡ ਕੇ ਕਰੋੜਾਂ ਦੀ ਬਹੁਤ ਸ਼ਕਤੀ ਦੀ ਪੰਜਾਬ ਦੀ ਵਿਚਾਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਅਮਰੀਕਾ ਵਿੱਚ ਸਾਡੇ ਕੋਲ EB1A ਨੇ ਸੀ ਜੋ ਗ੍ਰੀਨ ਕਾਰਡ ਹੁੰਦਾ ਹੈ EB1A ਨੇ ਉਹਨਾਂ ਨੂੰ ਮਿਲਦਾ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿੰਨਾਂ ਦੀ ਰਿਸਰਚ ਹੁੰਦੀ ਆ ਬਹੁਤ ਉੱਪਰ ਤੱਕ ਪਬ ਤੁਸੀਂ ਥੋੜਾ ਸਰਚ ਕਰ ਰਹੇ ਹੋ ਮਤਲਬ ਬਈ ਤਾਂ ਇਹ ਵੀ ਹੈ ਕਿ ਤੁਸੀਂ ਕਦੇ ਵੀ ਜਾ ਸਕਦੇ ਹੋ ਤੁਹਾਡੀ ਪ੍ਰੋਫਾਈਲ ਇੰਨੀ ਸਟਰੋਂਗ ਹੁੰਦੀ ਹੈ ਕਿ ਤੁਹਾਨੂੰ ਗ੍ਰੀਨ ਕਾਰਡ ਅਮਰੀਕਾ ਇੱਥੋਂ ਵੀ ਦੇ ਦਿੰਦਾ ਤੁਸੀਂ ਈਵੀ1 ਨੇ ਟੌਪ ਯੂਨੀਵਰਸਿਟੀਆਂ ਆਪਣੇ ਇੱਥੋਂ ਵੀ ਲੈਂਦੀਆਂ ਨੇ ਇਸ ਲਈ ਜਾਣਾ ਕਦੇ ਔਖਾ ਨਹੀਂ ਸੀ ਬਹੁਤ ਸੋਨਾ ਸਾਡਾ ਫਰਜ਼ ਏ ਸੀ ਜਾਣਦਾ ਕਿ ਅਸੀਂ ਉੱਥੇ ਜਾ ਕੇ ਗਿਆਨ ਹਾਸਲ ਕਰੀਏ ਯੂਸੀਐਲਏ ਅਮਰੀਕਾ ਦੀ ਟੌਪ ਯੂਨੀਵਰਸਿਟੀ ਮੰਨੀ ਜਾਂਦੀ ਹੈ ਨੰਬਰ 1 ਪਬਲਿਕ ਸਕੂਲ ਨੂੰ ਕਹਿੰਦੇ ਆ ਜਿੱਥੇ ਅਸੀਂ ਪੀਐਚਡੀ ਕੀਤੀ ਸੀ ਉਹ ਜਿਵੇਂ ਆਪਣੇ ਇੰਡੀਆ ਵਿੱਚ ਆਈਆਈਟੀ ਟੌਪ ਆਪਾਂ ਕਹਿੰਦੇ ਆ ਉਸ ਤਰ੍ਹਾਂ ਦੀ ਆ ਉਹ ਪਬਲਿਕ ਸਕੂਲ ਨੇ ਉਹ ਉੱਥੇ ਰਹਿ ਕੇ ਆਈ ਥਿੰਕ ਅਸੀਂ ਇੱਥੇ ਵੀ ਵਾਪਸ ਆਇਆ ਸਾਡੇ ਕੋ ਸੁਖ ਸੁਹਲਤਾਂ ਦੀ ਕਮੀ ਨਹੀਂ ਆ ਸਾਡੇ ਬੱਚੇ ਅਸੀਂ ਅਗਾ ਕਰੀਏ ਕੋਸ਼ਿਸ਼ ਇਹ ਹੈ ਕਿ ਸਾਡੇ ਬੱਚੇ ਦਿੱਲੀ ਬੈਂਗਲੌਰ ਤੋਂ ਸਿੱਖਣਗੇ ਉਹਨਾਂ ਦਾ ਪਤਾ ਨਹੀਂ ਕਦੋਂ ਸਿਖਾਣਾ ਦੇਲ ਸੀ ਕਿ ਆਪਦੇ ਬੱਚਿਆਂ ਨੂੰ ਪਿੰਡਾਂ ਦੇ ਬੱਚਿਆਂ ਨੂੰ ਆਪ ਹੀ ਸਿਖਾਈਏ ਇਸ ਲਈ ਸਾਡੇ ਕੋਲ ਬਹੁਤ ਸਾਰੇ ਬੱਚੇ ਛੋਟੇ ਪਿੰਨਾ ਤੋਂ ਨੇ ਜਿਨ੍ਹਾਂ ਕੋ ਲੈਪਟਾਪਸ ਵੀ ਨਹੀਂ ਹੈਗੇ ਫੋਨ ਤੇ ਹੀ ਜੁਆਇਨ ਕਰਦੇ ਨੇ ਉਹਨਾਂ ਵਾਸਤੇ ਕੁਝ ਕਰਨ ਵਾਸਤੇ ਹੀ ਮਨ ਬਣਾਇਆ ਸੀ ਤੇ ਇਹ ਅਸੀਂ ਇੱਕ ਕਿਲੋ ਸੇਵਾ ਵਜੋਂ ਦਸਵੰਦ ਵਜੋਂ ਹੀ ਸਮਾ ਕਰਦੇ ਆ ਸੇਵਾ ਵਜੋਂ ਹੀ ਕਰਦੇ ਆ ਜਿਵੇਂ ਤੁਹਾਨੂੰ ਦੱਸਿਆ ਕਿ ਸ਼ਰੋਮਣੀ ਕਮੇਟੀ ਨਾਲ ਵੀ ਸਾਡਾ ਅੱਜ ਇਹੀ ਗੱਲ ਹੋਈ ਕਿ ਜਿੰਨੇ ਵੀ ਬੱਚੇ ਸ਼ਰੋਮਣੀ ਕਮੇਟੀ ਦੇ ਸਕੂਲ ਵਾਲੇ ਸਾਡੇ ਨਾਲ ਜੋੜਨਗੇ ਉਹਨਾਂ ਤੋਂ ਅਸੀਂ ਕੋਈ ਚਾਰਜਸ ਨਹੀਂ ਲੈਣੇ ਸਾਡਾ ਦੇਲ ਹੈ ਕਿ ਉਹ ਪੜ੍ਹਨ ਉਹ ਇੰਟਰੋ ਕੋਰਸਸ ਲੈਣ ਇਸ ਲਈ ਤਿਆਰ ਹੋਣ ਤਾਂ ਕਿ ਉਹਨਾਂ ਲਈ ਅੱਗੇ ਬਹੁਤ ਸਾਰੇ ਭਵਿੱਖ ਦੇ ਰਾਹ ਖੁੱਲਣ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਾਡੇ ਵਿਚਕਾਰ ਇੱਕ ਅੰਮ੍ਰਿਤਧਾਰੀ ਜੋੜਾ ਪਹਿਲੋ ਜਾਂ ਗੁਰਸਿੱਖ ਇੱਕ ਪਰਿਵਾਰ ਜਿਨ੍ਹਾਂ ਦਾ ਨਾਮ ਹੈ ਡਾਕਟਰ ਸੰਦੀਪ ਸਿੰਘ ਸੰਘਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮਸਪਤਨੀ ਡਾਕਟਰ ਇੰਦਰਜੋਤ ਕੌਰ ਜਿਹੜੇ ਕਿ ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਨੇ ਪੜਾਇਆ ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਹੈ ਕਿ ਕਰੋੜਾਂ ਦੀ ਤਨਖਾਹ ਤੇ ਸੁੱਖ ਸਹੂਲਤਾਂ ਉੱਥੋਂ त्याਕ ਕੇ ਇਹ ਆਪਣੇ ਸੂਬੇ ਦੇ ਵਿੱਚ ਪਹੁੰਚੇ ਨੇ ਇਨਾਂ ਦੇ ਮੰਦੀ ਮਨਸ਼ਾ ਕਿ ਆਪਣੇ ਸੂਬੇ ਲਈ ਇਥੋਂ ਦੇ ਵਿਦਿਆਰਥੀਆਂ ਲਈ ਕੌਮ ਦੇ ਚੰਗੇ ਭਵਿੱਖ ਲਈ ਇਹ ਆਪਣਾ ਕੰਮ ਕਰ ਸਕਣ। ਸੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇਹਨਾਂ ਦਾ ਅੱਜ ਸਨਮਾਨ ਇੱਥੇ ਕੀਤਾ ਗਿਆ ਜਿਦੇ ਵਿੱਚ ਸ਼ਬਾਦ ਸਿੰਘ ਜੀ ਸੇਸ਼ ਕਰਕੇ ਸ਼ਾਮਿਲ ਹੋਏ ਨੇ ਤੇ ਬਾਕੀ ਵੀ ਸਾਡੇ ਪਹੁੰਚੇ ਨੇ ਅਧਿਕਾਰੀ ਸਾਹਿਬਾਨ ਤੋ ਇਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੇ ਏਡੇ ਵੱਡੇ ਕਹਿੰਦੇ ਹੁੰਦੇ ਆ ਦੇਸ਼ ਵਿੱਚੋਂ ਵੱਡੇ ਅਹੁਦੇ ਤੇ ਰਤਬਿਆਂ ਨੂੰ ਛੱਡ ਕੇ ਅੱਜ ਇੱਥੇ ਆਏ ਮੇਰੇ ਲਈ ਬੜਾ ਵੱਡਾ ਸਵਾਲ ਸੀ ਅਸੀਂ ਉੱਥੇ ਇਹਨਾਂ ਕੋਲੇ ਪਹੁੰਚੇ ਜਦੋਂ ਇਹਨਾਂ ਦੀਆਂ ਗੱਲਬਾਤ ਸੁਣੀ ਤੇ ਆਪਣੇ ਆਪ ਦੇ ਵਿੱਚ ਬੜਾ ਵੱਡਾ ਮਾਣ ਮਹਿਸੂਸ ਹੋਇਆ ਹੁਣੇ ਇੱਥੇ ਜਿਹੜੇ ਸਿੱਖ ਅਦਾਰੇ ਨੇ ਖਾਸ ਤੌਰ ਤੇ ਸ਼ਰੋਮੀ ਗੁਰਦੁਆਰਾ ਪ੍ਰਬੰਧ ਕਮੇਟੀ ਹੁਣ ਇਹ ਬੱਚਿਆਂ ਨੂੰ ਆਨਲਾਈਨ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਲਈ ਸਿੱਖਿਆ ਦਿੰਦੇ ਨੇ ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੁਸਤਾਨ ਦੇ ਵੱਖ-ਵੱਖ ਔਨਿਆਂ ਵਿੱਚ ਈਵਨ ਬੰਗਲੌਰ ਦਿੱਲੀ ਨੌਇਡਾ ਜਿਹੜੇ ਜਿੱਥੇ ਵੀ ਇਹ ਹੱਬਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ ਅੱਜ ਇਹਨਾਂ ਨੇ ਸਾਨੂੰ ਮਾਨ ਦਿੱਤਾ ਛਰੌਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕਿ ਛਰੌਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਆਧਾਰੇ ਨਾਲ ਸਬੰਧਤ ਜਿੰਨੇ ਵੀ ਬੱਚੇ ਹੋਣਗੇ ਉਹਨਾਂ ਨੂੰ ਅਸੀਂ ਫ੍ਰੀ ਪੜਾਵਾਂਗੇ